Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਕਿਸੇ ਵੀ ਵਸਤੂ ਦੀ ਜਦੋਂ ਲੋੜ ਹੋਵੇ, ਉਸ ਨੂੰ ਪ੍ਰਾਪਤ ਕਰਨ ਦੀ ਇੱਛਾ ਪੈਦਾ ਹੁੰਦੀ ਹੈ। ਜਿਸ ਤਰ੍ਹਾਂ ਰੋਟੀ ਦੀ ਭੁੱਖ ਰੋਟੀ ਦੇ ਮਿਲਾਪ ਦਾ ਕਾਰਨ ਬਣਦੀ ਹੈ, ਪਾਣੀ ਦੀ ਪਿਆਸ ਪਾਣੀ ਦੇ ਮਿਲਾਪ ਦਾ ਕਾਰਨ ਬਣਦੀ ਹੈ। ਪਦਾਰਥਕ ਲੋੜਾਂ ਪਦਾਰਥਾਂ ਨਾਲ ਮਿਲਣ ਦਾ ਕਾਰਨ ਬਣਦੀਆਂ ਹਨ। ਇਸੇ ਤਰ੍ਹਾਂ ਪਰਮਾਤਮਾ ਦੀ ਭੁੱਖ ਅਤੇ ਪਿਆਸ, ਭਾਵ ਪਰਮਾਤਮਾ ਦੀ ਲੋੜ, ਪਰਮਾਤਮਾ ਦੇ ਮਿਲਾਪ ਦਾ ਕਾਰਨ ਬਣਦੀ ਹੈ ਅਤੇ ਇਸੇ ਹੀ ਲੋੜ ਨੂੰ ਸੰਤ ਮਹਾਪੁਰਸ਼ ਪੂਰੀ ਕਰਦੇ ਹਨ। ਜਿਵੇਂ ਸੰਸਾਰਿਕ ਪੱਖ ਵਿੱਚ ਪਦਾਰਥਾਂ ਦੇ ਲਾਲਚੀ ਪਦਾਰਥਾਂ ਦੇ ਗੁਣ ਦੱਸ-ਦੱਸ ਕੇ ਹੋਰਾਂ ਦਾ ਪਦਾਰਥਾਂ ਵਿੱਚ ਪ੍ਰੇਮ ਪਾਉਣ ਵਿੱਚ ਸਹਾਇਕ ਹੁੰਦੇ ਹਨ। ਵਿਸ਼ਈ ਪੁਰਸ਼ ਦੂਸਰੇ ਪੁਰਸ਼ ਨੂੰ ਵਿਸ਼ਿਆਂ ਦੇ ਗੁਣ ਦੱਸ-ਦੱਸ ਕੇ ਵਿਸ਼ਿਆਂ ਦੇ ਮਿਲਾਪ ਵਿੱਚ ਸਹਾਇਕ ਹੁੰਦੇ ਹਨ। ਇਸੇ ਤਰ੍ਹਾਂ ਸੰਤ ਮਹਾਪੁਰਸ਼ ਪਰਮਾਤਮਾ ਦੇ ਗੁਣ ਦੱਸ-ਦੱਸ ਕੇ ਜਗਿਆਸੂਆਂ ਦਾ ਪ੍ਰੇਮ ਪ੍ਰਭੂ ਦੇ ਚਰਨਾਂ ਵਿੱਚ ਲਗਾਉਣ ਵਿੱਚ ਸਹਾਇਕ ਹੁੰਦੇ ਹਨ। ਅਤੇ ਇਸ ਦੇ ਉਲਟ ਦੁਨੀਆ ਜੋ ਕਿ ਹੁਸ਼ਿਆਰ ਅਤੇ ਅਕਲਮੰਦ ਬਣਦੀ ਹੈ, ਉਹ ਆਪਣੇ ਆਪ ਨੂੰ ਦਰੁਸਤ ਮੰਨ ਕੇ ਚੱਲਦੀ ਹੈ ਅਤੇ ਭਗਤ ਨੂੰ ਸਮਝ ਨਹੀਂ ਪਾਉਂਦੀ। ਕਈ ਤਰ੍ਹਾਂ ਭਗਤ ਨੂੰ ਭਗਤੀ ਤੋਂ ਰੋਕਣ ਦਾ ਯਤਨ ਕਰਦੀ ਹੈ। ਕਿਧਰੇ ਪਤੀ ਇਸ ਬੰਨੇ ਲੱਗਾ ਹੈ, ਪਤਨੀ ਰੋਕਦੀ ਹੈ, ਪਤਨੀ ਲੱਗੀ ਹੈ, ਪਤੀ ਰੋਕਦਾ ਹੈ। ਕਈ ਜਗ੍ਹਾ ਤੇ ਮਾਂ ਲੱਗੀ ਹੈ ਤਾਂ ਪੁੱਤਰ ਰੋਕਦਾ ਹੈ, ਕਿਤੇ ਪੁੱਤਰ ਲੱਗਾ ਹੈ, ਮਾਂ ਰੋਕਦੀ ਹੈ, ਪਿਓ ਲੱਗਾ ਹੈ, ਪੁੱਤਰ ਰੋਕਦਾ ਹੈ, ਜਾਂ ਪੁੱਤਰ ਭਗਤੀ ਕਰਦਾ ਹੈ ਅਤੇ ਪਿਓ ਰੋਕਦਾ ਹੈ। ਪਰ ਚਾਹੇ ਕਿੰਨੇ ਵੀ ਲੋਕ ਕੁਬਚਨ ਬੋਲਣ, ਰੱਬ ਨਾਲੋਂ ਤੋੜਨ ਦਾ ਯਤਨ ਕਰਨ, ਭਗਤ ਉਹਨਾਂ ਦੀ ਪਰਵਾਹ ਨਹੀਂ ਕਰਦੇ, ਆਪਣੇ ਭਗਤੀ ਦੇ ਮਾਰਗ ਨੂੰ ਨਹੀਂ ਛੱਡਦੇ, ਪਰਮਾਤਮਾ ਦੇ ਨਾਲ ਪ੍ਰੇਮ ਵਿੱਚ ਕਮੀ ਨਹੀਂ ਆਉਣ ਦਿੰਦੇ। ਸਾਡੀ ਅੱਜ ਦੀ ਐਸੇ ਹੀ ਰਾਜੇ ਦੀ ਸਾਖੀ, ਜਿਸ ਦਾ ਮਨ ਅਤਿਅੰਤ ਪ੍ਰਭੂ ਪ੍ਰੇਮ ਵਿੱਚ ਭਿੱਜਾ ਸੀ, ਪਰ ਰਾਣੀ ਜੋ ਕਿ ਬਿਲਕੁਲ ਹੀ ਨਾਸਤਕ ਸੀ ਅਤੇ ਰਾਜੇ ਨੂੰ ਵੀ ਨਾਸਤਕ ਹੀ ਬਣਾਉਣਾ ਚਾਹੁੰਦੀ ਸੀ। ਪਰ ਰਾਜਾ ਬੜਾ ਦੁਖੀ ਅਤੇ ਪਰੇਸ਼ਾਨ ਹੋ ਗਿਆ ਅਤੇ ਮਰਨਾ ਚਾਹੁੰਦਾ ਸੀ। ਕੁਦਰਤੀ ਨੇਤ ਉਸ ਦਾ ਮੇਲ ਐਸੇ ਸੰਤਾਂ ਨਾਲ ਹੋ ਗਿਆ, ਜਿਨ੍ਹਾਂ ਨੇ ਰਾਣੀ ਦੇ ਸੁਭਾਅ ਅਨੁਸਾਰ ਚਾਲ ਚੱਲੀ ਅਤੇ ਸਿੱਧੇ ਰਸਤੇ ਲਿਆਉਣ ਦੀ ਵਿਉਂਤ ਬਣਾਈ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, subscribe ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਭਾਉ ਭਗਤੀ ਵਾਲਾ ਰਾਜਾ ਸੀ। ਇਸ ਧਰਮਾਤਮਾ ਰਾਜੇ ਦੀ ਜਦੋਂ ਸ਼ਾਦੀ ਹੋਈ, ਉਸ ਦੇ ਘਰ ਵਿੱਚ ਜੋ ਰਾਣੀ ਬਣ ਕੇ ਆਈ, ਦੋਨਾਂ ਦਾ ਸੁਭਾਅ ਹੀ ਨਹੀਂ ਮਿਲਦਾ ਸੀ, ਕਿਉਂਕਿ ਰਾਣੀ ਦਾ ਸੁਭਾਅ ਐਸ਼ੋ ਇਸ਼ਰਤ ਵਾਲਾ ਸੀ। ਉਸਨੇ ਆਪ ਤਾਂ ਕੀ ਭਗਤੀ ਕਰਨੀ ਸੀ, ਰਾਜੇ ਨੂੰ ਵੀ ਹਟਾਉਣ ਦੀ ਕੋਸ਼ਿਸ਼ ਵਿੱਚ ਲੱਗ ਗਈ, ਕਿਉਂਕਿ ਹਰ ਇੱਕ ਦੀ ਸੋਚ ਵਿੱਚ ਇਹ ਭਾਵਨਾ ਹੁੰਦੀ ਹੈ ਕਿ ਮੈਂ ਆਪਣੇ ਸਾਥੀ ਨੂੰ ਆਪਣੇ ਜਿਹਾ ਬਣਾ ਲਵਾਂ। ਬਣਾਉਣ ਦਾ ਤਰੀਕਾ ਇਹੋ ਹੀ ਹੈ, ਆਪਣੇ ਵਿਚਾਰਾਂ ਨਾਲ ਦੂਸਰੇ ਨੂੰ ਸਹਿਮਤ ਕਰਨਾ। ਜੇ ਵਿਚਾਰਾਂ ਦੀ ਸਹਿਮਤੀ ਨਾ ਹੋਵੇ ਤਾਂ ਮਿਲਾਪ ਵਿੱਚ ਫਰਕ ਪੈ ਜਾਂਦਾ ਹੈ। ਰਾਣੀ ਰਾਜੇ ਨੂੰ ਆਪਣੇ ਵਿਚਾਰਾਂ ਨਾਲ ਸਹਿਮਤ ਕਰਨਾ ਚਾਹੁੰਦੀ ਸੀ ਅਤੇ ਰਾਜਾ ਰਾਣੀ ਨੂੰ।
ਰਾਣੀ ਕਹਿੰਦੀ ਸੀ, ਅਜੇ ਤੇਰੀ ਉਮਰ ਜਵਾਨ ਹੈ ਅਤੇ ਜਵਾਨ ਉਮਰ ਵਿੱਚ ਭੋਗਾਂ ਦਾ ਆਨੰਦ ਮਾਣ, ਬਾਅਦ ਵਿੱਚ ਬੰਦਗੀ ਕਰ ਲਵਾਂਗੇ। ਰਾਜਾ ਬੜਾ ਉਦਾਸ ਹੋ ਗਿਆ, ਉਸ ਦਾ ਜੀਣ ਨੂੰ ਦਿਲ ਹੀ ਨਾ ਕਰੇ। ਕੁਦਰਤ ਦੀ ਨੇਤ ਉਸ ਰਾਜੇ ਦਾ ਮਿਲਾਪ ਇੱਕ ਪੂਰਨ ਮਹਾਪੁਰਸ਼ ਆਤਮਿਕ ਰਸੀਆ ਨਾਲ ਹੋ ਗਿਆ ਅਤੇ ਉਹਨਾਂ ਦੀ ਸੰਗਤ ਨੇ ਰਾਜੇ ਨੂੰ ਪਰਮਾਤਮਾ ਦੇ ਪ੍ਰੇਮ ਦੀ ਲਗਨ ਦੁਬਾਰਾ ਲਗਾ ਦਿੱਤੀ। ਇੱਕ ਦਿਨ ਰਾਜੇ ਨੇ ਉਹਨਾਂ ਮਹਾਪੁਰਸ਼ਾਂ ਨੂੰ ਆਪਣੀ ਘਰੇਲੂ ਸਮੱਸਿਆ ਦੱਸੀ ਕਿ ਮੇਰੀ ਰਾਣੀ ਨੇ ਭਗਤੀ ਵਿੱਚ ਆਪ ਤਾਂ ਕੀ ਲੱਗਣਾ ਸੀ, ਮੈਨੂੰ ਵੀ ਵਿਘਨ ਪਾਉਂਦੀ ਹੈ। ਮਹਾਪੁਰਸ਼ਾਂ ਨੇ ਆਪਣੇ ਕਿਰਪਾਲੂ ਸੁਭਾਅ ਅਨੁਸਾਰ ਆਪਣਾ ਸੇਵਕ ਜਾਣ ਕੇ ਰਾਜੇ ਨੂੰ ਭਰੋਸਾ ਦਿਵਾਇਆ ਕਿ ਪਰਮੇਸ਼ਰ ਕਿਰਪਾ ਕਰੇਗਾ, ਤੂੰ ਕੋਈ ਚਿੰਤਾ ਨਾ ਕਰ। ਸਿਰਫ ਇੱਕ ਵਾਰ ਹੀ ਸਹੀ, ਕਿਸੇ ਤਰ੍ਹਾਂ ਵੀ ਆਪਣੇ ਰਾਣੀ ਨੂੰ ਇੱਕ ਦਿਨ ਸੰਗਤ ਵਿੱਚ ਲੈ ਆ, ਮੈਂ ਤੇਰੀ ਰਾਣੀ ਨਾਲ ਗੱਲ ਕਰਾਂਗਾ। ਰਾਜਾ ਅਗਲੇ ਦਿਨ ਹੀ ਰਾਣੀ ਨੂੰ ਨਾਲ ਲੈ ਕੇ ਮਹਾਪੁਰਸ਼ਾਂ ਦੀ ਸੰਗਤ ਵਿੱਚ ਆ ਗਿਆ ਅਤੇ ਭੇਟਾ ਰੱਖ ਕੇ ਮੱਥਾ ਟੇਕਿਆ। ਸੰਤਾਂ ਨੇ ਉਪਦੇਸ਼ ਦਾ ਆਪਣਾ ਹੀ ਨਿਰਾਲਾ ਤਰੀਕਾ ਸੋਚਿਆ ਹੋਇਆ ਸੀ। ਮਹਾਪੁਰਸ਼ ਕਹਿਣ ਲੱਗੇ, ਹੇ ਰਾਜਨ, ਅੱਜ ਸਾਡਾ ਸੈਰ ਕਰਨ ਨੂੰ ਬੜਾ ਹੀ ਦਿਲ ਕਰਦਾ ਹੈ ਅਤੇ ਤੁਸੀਂ ਦੋਨੋਂ ਮੇਰੇ ਨਾਲ ਸੈਰ ਤੇ ਚੱਲੋ। ਰਾਜਾ ਅਤੇ ਰਾਣੀ ਹੁਕਮ ਮੰਨ ਕੇ ਮਹਾਪੁਰਸ਼ਾਂ ਦੇ ਨਾਲ ਤੁਰ ਪਏ। ਅੱਗੇ ਇੱਕ ਮੱਕੀ ਦਾ ਖੇਤ ਆ ਗਿਆ। ਸੋਹਣੀਆਂ ਸੋਹਣੀਆਂ ਛੱਲੀਆਂ ਲੱਗੀਆਂ ਹੋਈਆਂ ਸਨ। ਸੰਤਾਂ ਨੇ ਕਿਹਾ, ਹੇ ਪੁੱਤਰੀ, ਅਸੀਂ ਖੇਤ ਦੇ ਦੂਸਰੇ ਪਾਸੇ ਖੜੋਵਾਂਗੇ ਅਤੇ ਤੂੰ ਖੇਤ ਵਿੱਚੋਂ ਇੱਕ ਬਹੁਤ ਹੀ ਸੋਹਣੀ ਛੱਲੀ ਤੋੜ ਕੇ ਸਾਡੇ ਕੋਲ ਲੈ ਕੇ ਆਵੀਂ। ਇਹ ਕਹਿ ਕੇ ਮਹਾਪੁਰਸ਼ ਅਤੇ ਰਾਜਾ ਖੇਤ ਦੇ ਦੂਸਰੇ ਪਾਸੇ ਖੜੇ ਹੋ ਗਏ। ਰਾਣੀ ਛੱਲੀਆਂ ਪਸੰਦ ਕਰਦੀ ਕਰਦੀ ਖੇਤ ਦੇ ਦੂਸਰੇ ਪਾਸੇ ਆਈ, ਜਿੱਥੇ ਰਾਜਾ ਅਤੇ ਮਹਾਪੁਰਸ਼ ਖੜੇ ਸਨ, ਪਰ ਉਹ ਖਾਲੀ ਹੱਥ ਹੀ ਆਈ ਹੋਈ ਸੀ। ਛੱਲੀ ਇੱਕ ਵੀ ਨਾ ਤੋੜ ਸਕੀ। ਤਾਂ ਮਹਾਪੁਰਸ਼ਾਂ ਨੇ ਕਿਹਾ ਕਿ ਬੇਟੀ, ਤੂੰ ਤਾਂ ਖਾਲੀ ਹੱਥ ਆ ਗਈ। ਤਾਂ ਰਾਣੀ ਨੇ ਉੱਤਰ ਦਿੱਤਾ ਕਿ ਹਰ ਛੱਲੀ ਇੱਕ ਤੋਂ ਇੱਕ ਸੁੰਦਰ ਦਿਖਾਈ ਦਿੰਦੀ ਸੀ ਅਤੇ ਮੈਂ ਸੋਚਦੀ ਸੋਚਦੀ ਕਿ ਆਹ ਤੋੜਦੀ ਹਾਂ, ਆਹ ਤੋੜਦੀ ਹਾਂ, ਸਾਰਾ ਖੇਤ ਲੰਘ ਆਈ ਹਾਂ। ਤਾਂ ਮਹਾਪੁਰਸ਼ਾਂ ਨੇ ਕਿਹਾ, ਹੇ ਪੁੱਤਰੀ, ਇਹ ਸਭ ਕੁਝ ਤੈਨੂੰ ਉਪਦੇਸ਼ ਦੇਣ ਲਈ ਕੀਤਾ ਸੀ। ਜਿਵੇਂ ਇਹ ਮੱਕੀ ਦਾ ਖੇਤ ਹੈ, ਇਸੇ ਤਰ੍ਹਾਂ ਸੰਸਾਰ ਵੀ ਇੱਕ ਖੇਤ ਹੈ, ਜਿਸ ਵਿੱਚ ਪਦਾਰਥਾਂ ਰੂਪੀ ਮੱਕੀ ਲੱਗੀ ਹੋਈ ਹੈ। ਇਹਨਾਂ ਭੋਗ ਪਦਾਰਥਾਂ ਦਾ ਰਸ ਲੈਂਦਿਆਂ ਲੈਂਦਿਆਂ ਜਿਵੇਂ ਤੂੰ ਮੱਕੀ ਦੇ ਖੇਤ ਵਿੱਚੋਂ ਖਾਲੀ ਹੱਥ ਆ ਗਈ ਅਤੇ ਅਖੀਰ ਨੂੰ ਜੀਵ ਵੀ ਇਸੇ ਤਰ੍ਹਾਂ ਖਾਲੀ ਹੱਥ ਚਲਾ ਜਾਂਦਾ ਹੈ। ਪਰਮਾਤਮਾ ਦੀ ਪ੍ਰਾਪਤੀ ਰੂਪ ਛੱਲੀ ਤੋੜੇ ਤੋਂ ਬਿਨਾਂ ਉਮਰ ਬੀਤ ਜਾਂਦੀ ਹੈ ਅਤੇ ਫਿਰ ਜੀਵ ਸੋਚਦਾ ਹੈ ਕਿ ਹੁਣ ਜਵਾਨ ਉਮਰ ਹੈ, ਸੁੱਖ ਭੋਗ ਲਵਾਂ, ਫਿਰ ਬਿਰਧ ਅਵਸਥਾ ਵਿੱਚ ਨਾਮ ਜਪ ਲਵਾਂਗੇ ਅਤੇ ਪਰਮੇਸ਼ਵਰ ਦੀ ਪ੍ਰਾਪਤੀ ਕਰ ਲਵਾਂਗੇ। ਇਸੇ ਤਰ੍ਹਾਂ ਜੀਵ ਸੰਸਾਰਿਕ ਪਦਾਰਥਾਂ ਦਾ ਭੋਗ ਭੋਗਦੇ ਹੋਏ ਆਪਣਾ ਜੀਵਨ ਬਤੀਤ ਕਰਕੇ ਖਾਲੀ ਹੱਥ ਹੀ ਸੰਸਾਰ ਤੋਂ ਤੁਰ ਜਾਂਦੇ ਹਨ। ਇਸ ਲਈ ਹੇ ਪੁੱਤਰੀ, ਨਾਮ ਜਪਣ ਲੱਗਿਆਂ ਕਦੇ ਵੀ ਢਿੱਲ ਨਹੀਂ ਕਰਨੀ ਚਾਹੀਦੀ, ਕਿਉਂਕਿ ਇਸ ਜ਼ਿੰਦਗੀ ਦਾ ਇੱਕ ਪਲ ਦਾ ਵੀ ਭਰੋਸਾ ਨਹੀਂ। ਹਰ ਜਪਦਿਆਂ ਖਿਨ ਢਿੱਲ ਨਾ ਕੀਜਈ ਮੇਰੇ ਜਿੰਦੜੀਏ, ਮਤ ਕੇ ਜਾਪੇ ਸਾਹੁ ਆਵੇ ਕੇ ਨਾ ਆਵੇ ਰਾਮ।
ਇਹ ਉਪਦੇਸ਼ ਸੁਣ ਕੇ ਰਾਣੀ ਮਹਾਂਪੁਰਸ਼ਾਂ ਦੇ ਚਰਨਾਂ ਤੇ ਡਿੱਗ ਪਈ ਅਤੇ ਪਿਛਲੀ ਭੁੱਲ ਦੀ ਮਾਫੀ ਮੰਗੀ ਅਤੇ ਪ੍ਰੇਮਾ ਭਗਤੀ ਕਰਨ ਲੱਗ ਪਈ। ਰਾਜਾ ਵੀ ਆਪਣੇ ਨਿੱਜ ਸਰੂਪ ਦੇ ਆਨੰਦ ਨੂੰ ਮਾਣਨ ਲੱਗ ਪਿਆ। ਇਸ ਤਰ੍ਹਾਂ ਵਾਹਿਗੁਰੂ ਨਾਮ ਪ੍ਰੇਮ ਲਾਉਣ ਵਿੱਚ ਮਹਾਂਪੁਰਸ਼ ਸਹਾਇਕ ਹੁੰਦੇ ਹਨ।
ਇਸੇ ਤਰ੍ਹਾਂ ਜਿਸ ਦੇ ਵੀ ਘਰ ਪਰਿਵਾਰ ਦੇ ਕਿਸੇ ਮੈਂਬਰ ਵੱਲੋਂ ਭਗਤੀ ਵਿੱਚ ਕੋਈ ਰੁਕਾਵਟ ਬਣੇ ਤਾਂ ਰੁਕਣਾ ਨਹੀਂ, ਢੇਰੀ ਨਹੀਂ ਢੋਣੀ, ਘਰ ਵਿੱਚ ਕਲੇਸ਼ ਨਹੀਂ ਪਾਉਣਾ, ਜੁਗਤੀ ਨਾਲ ਚੱਲਦੇ ਜਾਣਾ ਹੈ। ਉਸ ਦਾ ਮੁਕਾਬਲਾ ਨਿਮਰਤਾ ਨਾਲ ਕਰਨਾ ਹੈ, ਕ੍ਰੋਧ ਨਹੀਂ ਕਰਨਾ, ਨਹੀਂ ਤੇ ਘਰ ਵਿਗੜ ਜਾਂਦਾ ਹੈ। ਇਹ ਵੀ ਉਸ ਪਰਮਾਤਮਾ ਦੀ ਲੀਲਾ ਹੈ। ਇਹੀ ਯਤਨ ਕਰਨਾ ਚਾਹੀਦਾ ਹੈ ਜ਼ਿੰਦਗੀ ਵਿੱਚ ਜੀਵਨ ਸਾਥੀ ਜਿਹੋ ਜਿਹਾ ਮਰਜ਼ੀ ਹੋਵੇ, ਦੂਸਰੇ ਦੇ ਹਿਰਦੇ ਰੂਪੀ ਘਰ ਵਿੱਚੋਂ ਵੀ ਅਤੇ ਇੱਟਾਂ ਦੇ ਘਰ ਵਿੱਚੋਂ ਵੀ ਗੁਰੂ ਦਾ ਵਾਸਾ ਨਾ ਨਿਕਲੇ। ਜੇ ਘਰ ਵਿੱਚ ਸੁੱਖ ਸ਼ਾਂਤੀ ਹੈ, ਪਤੀ ਪਤਨੀ ਦਾ ਸੁਭਾਅ ਰਲਦਾ ਹੈ, ਇਹ ਵੀ ਕੋਈ ਪਿਛਲੇ ਸੰਜੋਗ ਹਨ, ਕੋਈ ਚੰਗੇ ਪੁੰਨ ਹਨ। ਅਤੇ ਜੋ ਪਤੀ ਪਤਨੀ ਇੱਕ ਦੂਸਰੇ ਨੂੰ ਵੇਖ ਨਹੀਂ ਸਹਾਰਦੇ, ਇਹ ਵੀ ਪਿਛਲੇ ਕੀਤੇ ਮਾੜੇ ਕਰਮਾਂ ਦੀ ਨਿਸ਼ਾਨੀ ਹੈ। ਪਿਆਰ ਨਾਲ ਸਮਝਣ ਸਮਝਾਉਣ ਦੀ ਕੋਸ਼ਿਸ਼ ਕਰਨੀ ਹੈ। ਸਮਝ ਜਾਵੇ ਤਾਂ ਠੀਕ, ਨਾ ਸਮਝੇ ਤਾਂ ਜਿਸ ਤਰ੍ਹਾਂ ਵੀ ਜ਼ਿੰਦਗੀ ਲੰਘੇ ਲੰਘਾਈ ਜਾਵੋ, ਕਿਉਂਕਿ ਦੁਨੀਆ ਨਾਮ ਜਪਣ ਵਾਲੇ ਨੂੰ ਕਸ਼ਟ ਦੇਣ ਅਤੇ ਬਦਨਾਮ ਕਰਨ ਵਿੱਚ ਕੋਈ ਕਸਰ ਨਹੀਂ ਛੱਡਦੀ, ਪਰ ਜਿਸ ਦਾ ਮਦਦਗਾਰ ਵਾਹਿਗੁਰੂ ਆਪ ਰਖਵਾਲੀ ਕਰਦਾ ਹੈ, ਉਸ ਦਾ ਸੰਸਾਰ ਕੁਝ ਨਹੀਂ ਵਿਗਾੜ ਸਕਦਾ। ਇਸ ਸਾਖੀ ਤੋਂ ਆਪਣੇ ਲਈ ਵੀ ਪ੍ਰੇਰਨਾ ਲੈਣੀ ਹੈ ਅਤੇ ਜੇਕਰ ਕੋਈ ਰੁਕਾਵਟ ਆਵੇ ਤਾਂ ਗੁਰੂ ਦੀ ਓਟ ਲੈ ਕੇ ਗੁਰੂ ਅੱਗੇ ਜੋੜੀਆਂ ਕਰਕੇ ਚੱਲਦੇ ਜਾਣਾ ਹੈ। ਗੁਰੂ ਅੱਗੇ ਬੇਨਤੀਆਂ ਕਰਨ ਨਾਲ ਗੁਰੂ ਦੇ ਚਰਨਾਂ ਵਿੱਚ ਸਾਡੀ ਬੇਨਤੀ ਪਹੁੰਚਣ ਦੀ ਦੇਰ ਹੈ, ਗੁਰੂ ਆਪ ਬਿਧ ਬਣਾਉਂਦਾ ਹੈ ਅਤੇ ਉਸ ਰੁਕਾਵਟ ਤੋਂ ਦੂਰ ਕਰਦਾ ਹੈ। ਆਪਣੇ ਸੇਵਕ ਕੀ ਆਪੈ ਰਾਖੈ, ਆਪੇ ਨਾਮ ਜਪਾਵੈ, ਜਹ ਜਹ ਕਾਚ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ। ਸੇਵਕ ਕੋ ਨਿਕਟੀ ਹੋਏ ਦਿਖਾਵੈ, ਜੋ ਜੋ ਕਹੈ ਠਾਕੁਰ ਪਹਿ ਸੇਵਕ ਤਤਕਾਲ ਹੋਏ ਆਵੈ। ਤਿਸ ਸੇਵਕ ਕੈ ਹੋ ਬਲਿਹਾਰੀ, ਜੋ ਆਪਣੇ ਪ੍ਰਭ ਪਾਵੈ। ਤਿਸ ਕੀ ਸੋਇ ਸੁਣੀ ਮਨ ਹਰਿਆ, ਤਿਸ ਨਾਨਕ ਪਰਸਨ ਆਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।